ਬੱਚਿਓ, ਨਵੋਦਿਆ ਵਿਦਿਆਲਿਆ ਦੀ ਪੇਪਰ ਦੀ ਤਿਆਰੀ ਲਈ ਇੱਕ ਸਵਾਲ। ਇੱਕ ਸਟੋਰ ਕਾਪੀਆਂ ਰੁਪਏ 12 ਪ੍ਰਤੀ ਕਾਪੀ ਜਾਂ ਰੁਪਏ 60 ਵਿੱਚ 6 ਦਾ ਪੈਕਟ ਵੇਚਦਾ ਹੈ। ਇੱਕ ਮਹਿਲਾ ਨੇ 15 ਕਾਪੀਆਂ ਖਰੀਦੀਆਂ। ਉਸ ਨੂੰ ਖਰੀਦ ਲਈ ਕਿੰਨਾ ਮੁੱਲ ਦੇਣਾ ਪਵੇਗਾ? ਆਓ ਇਹ ਸਵਾਲ ਹੱਲ ਕਰਦੇ ਹਾਂ। ਸਟੋਰ ਤੇ ਜੋ ਕਾਪੀਆਂ ਹਨ, ਉਹ 12 ਰੁਪਏ ਪ੍ਰਤੀ ਕਾਪੀ ਹੈ, ਪਰ ਨਾਲ ਇੱਕ ਹੈ ਰੁਪਏ 60 ਵਿੱਚ 6 ਕਾਪੀਆਂ ਦਾ ਪੈਕਟ। ਯਾਨੀ ਕਿ ਜੇ ਪੈਕਟ ਇਕੱਠਾ ਲੈਂਦੇ ਹਾਂ ਤਾਂ ਸਾਨੂੰ ਉਹ 60 ਰੁਪਏ ਦਾ ਪੈਂਦਾ ਹੈ। ਜੇਕਰ ਖੁੱਲ੍ਹੀ ਕਾਪੀ ਇੱਕ ਇੱਕ ਕਰਕੇ ਲੈਂਦੇ ਹਾਂ ਤਾਂ ਸਾਨੂੰ ਉਹ ਕਾਪੀ ਦਾ 12 ਰੁਪਏ ਪ੍ਰਤੀ ਕਾਪੀ ਦੇ ਹਿਸਾਬ ਤੇ ਮੁੱਲ ਦੇਣਾ ਪਵੇਗਾ। ਹੁਣ ਮਹਿਲਾ ਨੇ 15 ਕਾਪੀਆਂ ਲੈਣੀਆਂ। ਪਹਿਲਾਂ ਤਾਂ ਦੇਖਦੇ ਹਾਂ ਕੁੱਲ ਕਾਪੀਆਂ ਕਿੰਨੀਆਂ ਖਰੀਦਣੀਆਂ ਹਨ, 15। ਹੁਣ 15 ਦੇ ਵਿੱਚ ਵੇਖਦੇ ਹਾਂ 15 ਕਿਵੇਂ ਬਣੇਗਾ। 6-6 ਦੇ ਦੋ ਪੈਕਟ ਲਏ ਤਾਂ ਬਣ ਗਿਆ 12, ਤੇ ਇੱਕ ਇੱਕ ਕਰਕੇ ਤਿੰਨ ਕਾਪੀਆਂ ਹੋਰ ਲਈਆਂ ਖੁੱਲ੍ਹੀਆਂ ਤਾਂ ਬਣ ਗਏ 15। ਯਾਨੀ ਕਿ ਇੱਥੇ ਦੋ ਪੈਕਟ ਪਲੱਸ ਤਿੰਨ ਕਾਪੀਆਂ। ਦੋ ਪੈਕਟ ਦੇ ਵਿੱਚ 6 ਗੁਣਾ 2 12 ਪਲੱਸ 3, ਤੇ ਕੁੱਲ ਕਾਪੀਆਂ 15 ਹੋ ਜਾਣਗੀਆਂ। ਹੁਣ ਦੇਖੋ, ਇੱਕ ਪੈਕਟ ਦਾ ਮੁੱਲ ਕਿੰਨਾ ਹੈ? ਆਪਾਂ ਹੁਣ ਕੀਮਤ ਬਣਾਉਣੀ ਆ। 60 ਰੁਪਏ। ਤਾਂ ਦੋ ਪੈਕਟ ਲਏ ਉਹਨੇ, 60 ਗੁਣਾ 2 ਬਰਾਬਰ 120 ਰੁਪਇਆ। ਭਾਰਤੀ ਕਰੰਸੀ ਦਾ ਨਾਲ ਚਿੰਨ੍ਹ ਵੀ ਲਗਾਇਆ ਹੈ ਅਸੀਂ, ਰੁਪਇਆ। ਹੁਣ ਉਸਨੇ 12 ਕਾਪੀਆਂ ਤਾਂ ਉਹਦੇ ਕੋਲ ਹੋ ਗਈਆਂ, 6-6 ਦੇ ਦੋ ਪੈਕਟ ਹੋ ਗਏ। ਹੁਣ ਤਿੰਨ ਕਾਪੀਆਂ ਖੁੱਲ੍ਹੀਆਂ ਲੈਣੀਆਂ ਹਨ, ਤਾਂ ਇੱਕ ਕਾਪੀ ਦੀ ਕੀਮਤ ਹੈ 12 ਰੁਪਏ, ਤਾਂ ਤਿੰਨ ਕਾਪੀਆਂ ਦੀ ਕੀਮਤ 12 ਗੁਣਾ 3 ਬਰਾਬਰ 36 ਰੁਪਏ। ਹੁਣ ਪਹਿਲਾਂ ਉਸਨੇ 12 ਕਾਪੀਆਂ ਪੂਰੀਆਂ ਕਰ ਲਈਆਂ ਤੇ ਤਿੰਨ ਕਾਪੀਆਂ ਹੋਰ ਉਸ ਦੇ ਕੋਲ ਆ ਗਈਆਂ। ਪਹਿਲਾਂ ਉਹਨੇ ਕੀਮਤ ਦਿੱਤੀ 120 ਰੁਪਏ, ਹੁਣ ਤਿੰਨ ਕਾਪੀਆਂ ਦੀ ਕੀਮਤ ਦਿੱਤੀ ਉਸਨੇ, ਤਾਂ ਉਸ ਕੋਲ ਜੋ ਕੁੱਲ ਸੀ ਕੀਮਤ ਖਰੀਦਣ ਤੋਂ ਬਾਅਦ ਧਾਰੀ, ਤਾਂ ਉਹ ਹੋ ਗਈ 156 ਰੁਪਏ। ਤਾਂ ਉੱਤਰ ਹੋਏਗਾ 156 ਰੁਪਏ।